ਦੋਸਤੋ, ਇਸ ਵਕਤ ਅਸੀਂ ਖੜ੍ਹੇ ਹਾਂ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਤੋਂ ਲਾਇਬ੍ਰੇਰੀ ਰੋਡ ਦੇ ਉੱਪਰ। ਸੋ ਇਹ ਰੋਡ ਜਿਹੜਾ ਗੁਰਦਾਸਪੁਰ ਦਾ ਇੱਕ ਅਹਿਮ ਰੋਡ ਹੈ ਜੀ। ਸੋ ਇਸ ਰੋਡ ਤੇ ਜਿਹੜਾ ਵਾ ਅਸੀਂ ਦੇਖਿਆ ਵੀ ਤਕਰੀਬਨ ਜਿਹੜਾ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਬਣੀ ਰਹਿੰਦੀ ਹੈ ਜੀ, ਔਰ ਵੱਡੀ ਦਿੱਕਤ ਹੁੰਦੀ ਹੈ। ਉਹਦਾ ਕਾਰਨ ਕੀ ਹੈ ਵੀ ਇੱਥੇ ਜਿੰਨੀਆਂ ਵੀ ਤੁਸੀਂ ਬੈਂਕ ਲਗਾ ਲਓ ਜਾਂ ਕੋਈ ਸ਼ੋਅਰੂਮ ਲਾ ਲਓ, ਜਿੰਨੀ ਵੀ ਇੱਥੇ ਦੁਕਾਨਾਂ ਵਾ, ਕਿਸੇ ਕੋਲੋਂ ਪਾਰਕਿੰਗ ਦਾ ਇੰਤਜ਼ਾਮ ਨਹੀਂ ਹੈਗਾ ਜੀ। ਸੋ ਇਹ ਦੇਖੋ ਤੁਸੀਂ, ਸਾਰੀਆਂ ਗੱਡੀਆਂ ਜਿਹੜੇ, ਸਾਰੇ ਵਹੀਕਲ ਜਿਹੜੇ ਰੋਡ ਤੇ ਖੜ੍ਹੇ ਆ। ਔਰ ਇੱਕ ਇੱਥੇ ਪ੍ਰਸ਼ਾਸਨ ਦੀ ਵੀ ਲਾਪਰਵਾਹੀ ਆ। ਪ੍ਰਸ਼ਾਸਨ ਦੀ ਲਾਪਰਵਾਹੀ ਇਹ ਆ ਕਿ ਪ੍ਰਸ਼ਾਸਨ ਨੇ ਕਿਸੇ ਵੀ ਤਰੀਕੇ ਦੀ ਕੋਈ ਯੈਲੋ ਲਾਈਨ ਨਹੀਂ ਮਾਰੀ ਦੀ ਜੀ। ਸੋ ਪਿਛਲੇ ਦਿਨਾਂ ਵਿੱਚ ਜਿਹੜਾ ਪ੍ਰਸ਼ਾਸਨ ਨੇ ਕਿਹਾ ਸੀ ਕਿ ਅਸੀਂ ਯੈਲੋ ਲਾਈਨ ਮਾਰਾਂਗੇ, ਪਰ ਤੁਸੀਂ ਅੱਜ ਦੇਖੋ ਤਸਵੀਰਾਂ, ਤੁਹਾਨੂੰ ਕਿਤੇ ਵੀ ਕੋਈ ਯੈਲੋ ਲਾਈਨ ਨਹੀਂ ਲੱਭੇਗੀ। ਸਾਰਾ ਰੋਡ ਖਾਲੀ ਆ ਔਰ ਕੋਈ ਆਕਰਸ਼ਣ ਨਹੀਂ ਹੈ, ਕੋਈ ਨਿਸ਼ਾਨੀ ਨਹੀਂ, ਤੇ ਅੰਦਾਜ਼ੇ ਨਾਲ ਲੋਕੀ ਗੱਡੀਆਂ ਲਾ ਜਾਂਦੇ ਆ। ਔਰ ਤੁਸੀਂ ਦੇਖੋ, ਤਕਰੀਬਨ ਹੀ ਤਕਰੀਬਨ ਜਿੰਨਾ ਵੀ ਆ, ਦਿਖਾਓ ਅੱਗੇ ਆ ਕੇ, ਸਾਰਾ ਹੀ ਰੋਡ ਜਿਹੜਾ ਵਾ ਜੀ, ਤਕਰੀਬਨ ਸਾਰਾ ਰੋਡ ਜਿਹੜਾ ਲੋਕਾਂ ਨੇ ਮੱਲਿਆ ਦਾ ਵਾ ਜੀ। ਕਿਤੇ ਗੱਡੀਆਂ ਲੱਗੀਆਂ ਵਾ, ਕਿਤੇ ਪਾਰਕਿੰਗ ਆ, ਲੋਕਾਂ ਨੇ ਆਪਣੇ ਮੋਟਰਸਾਈਕਲ, ਵਹੀਕਲ ਲਗਾਏ ਆ। ਐ ਨੂੰ ਮਾਰਿਓ, ਘੁਮਾਇਓ ਪਿੱਛੇ ਨੂੰ ਕੈਮਰਾ, ਆ ਦਿਖਾਓ ਪੂਰਾ ਹੀ। ਆ ਦੇਖੋ, ਸਾਰੀਆਂ ਗੱਡੀਆਂ ਲਾਈਨ ਸਿਰ ਔਰ ਪੂਰਾ ਰੋਡ ਜਿਹੜਾ ਕਵਰ ਆ। ਸਾਹਮਣੇ ਵਾਲਾ ਦਿਖਾਓ ਜੀ। ਸੋ ਇਹਦੇ ਸਾਹਮਣੇ ਸਾਈਡ ਵੀ ਇਹੀ ਹਾਲਾਤ ਆ। ਸਾਰਾ ਹੀ ਰੋਡ ਜਿਹੜਾ ਵਾ ਤੁਸੀਂ ਦੇਖੋ ਬਲੌਕ ਹੋਇਆ ਦਾ ਵਾ, ਔਰ ਵਜ੍ਹਾ ਜਿਹੜੀ ਇੱਕੋ ਇੱਕ ਆ ਵੀ ਪ੍ਰਬੰਧ ਕੋਈ ਨਹੀਂ ਹੈਗਾ ਜੀ। ਸੋ ਪ੍ਰਬੰਧ ਨਾ ਹੋਣ ਕਰਕੇ ਲੋਕ ਜਿਹੜੇ ਆ ਜੀ ਸੜਕਾਂ ਤੇ ਆਪਣੇ ਵਹੀਕਲ ਲਾ ਜਾਂਦੇ ਆ, ਜਿਹਦੇ ਕਰਕੇ ਦਿੱਕਤਾਂ ਜਿਹੜੀਆਂ ਆਮ ਲੋਕਾਂ ਨੂੰ ਆਉਂਦੀਆਂ ਜੀ। ਸੋ ਅਗਲੀਆਂ ਤਸਵੀਰਾਂ ਸਾਂਝੀਆਂ ਕਰਦੇ ਆ, ਕਿਉਂਕਿ ਲਗਾਤਾਰ ਇਸ ਰੋਡ ਉੱਪਰ ਜਿਹੜਾ ਵਾ ਟ੍ਰੈਫਿਕ ਵਿਵਸਥਾ ਜਿਹੜੀ ਖਰਾਬ ਰਹਿੰਦੀ ਆ। ਉਹਦਾ ਕਾਰਨ ਇੱਕੋ ਇੱਕ ਆ ਕਿ ਕਿਸੇ ਕੋਲ ਕੋਈ ਜਿਹੜਾ ਵਾ ਜੀ ਪ੍ਰਬੰਧ ਨਹੀਂ ਹੈਗਾ। ਸ਼ੋਰੂਮ ਤਾਂ ਲੋਕੀ ਵੱਡੇ ਵੱਡੇ ਪਾਈ ਜਾਂਦੇ ਆ, ਪਰ ਕਿਸੇ ਕੋਲ ਜਿਹੜਾ ਵਾ, ਕਿਸੇ ਕੋਲੋਂ ਪਾਰਕਿੰਗ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ ਜੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਦਿਖਾਓ ਜਾ ਕੇ ਤਸਵੀਰਾਂ ਜੀ, ਅਗਲੇ ਬੰਨੇ ਚਲਿਓ। ਸੋ ਅਸੀਂ ਪੂਰਾ ਰੋਡ ਤੁਹਾਨੂੰ ਦਿਖਾ ਰਹੇ ਹਾਂ। ਬੈਕ ਸਾਈਡ ਤੇ ਵੀ ਮਾਰ ਦਿਓ ਕੈਮਰਾ ਇੱਕ ਵਾਰੀ, ਆਪਣੀ ਬੈਕ ਸਾਈਡ ਤੇ ਵੀ ਮਾਰੋ। ਸੋ ਇਸ ਸਾਈਡ ਵੀ ਦੇਖੋ ਭਾਜੀ, ਇੱਧਰ ਨੂੰ ਘੁਮਾਓ। ਆਹ ਦੇਖੋ ਤੁਸੀਂ ਗੱਡੀਆਂ, ਸਕੂਟਰ, ਮੋਟਰਸਾਈਕਲ ਸਾਰੇ ਹੀ ਰੋਡ ਤੇ ਲੱਗੇ ਦੇ ਆ। ਸੋ ਜਦੋਂ ਤੁਸੀਂ ਕੋਈ ਦੇਖੋ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਸ਼ੋਰੂਮ ਬਣਾਉਂਦੇ ਹੋ, ਕੋਈ ਕੰਮ ਕਰਦੇ ਹੋ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ, ਇਹਨਾਂ ਲੋਕਾਂ ਦਾ ਫਰਜ਼ ਬਣਦਾ ਵਾ ਵੀ ਉਹਦੇ ਉੱਤੇ ਜਿਹੜਾ ਪਾਰਕਿੰਗ ਦਾ ਇੰਤਜ਼ਾਮ ਆਪਣਾ ਜ਼ਰੂਰ ਕਰਨ। ਸੋ ਪਾਰਕਿੰਗ ਨਾ ਹੋਣ ਕਰਕੇ ਤੁਸੀਂ ਦੇਖੋ ਤਕਰੀਬਨ ਜਿਹੜਾ ਵਾ ਸਾਰਾ ਰੋਡ ਜਿਹੜਾ ਬਲੌਕ ਆ ਜੀ। ਸੋ ਸਾਰਾ ਰੋਡ ਜਿਹੜਾ ਬਲੌਕ ਕੀਤਾ, ਸੜਕਾਂ ਤੇ ਲੋਕਾਂ ਨੇ ਗੱਡੀਆਂ ਲਾਈਆਂ ਵਾ, ਕੋਈ ਪੁੱਛਣ ਵਾਲਾ ਨਹੀਂ ਹੈ, ਕੋਈ ਟ੍ਰੈਫਿਕ ਪੁਲਿਸ ਵਾਲਾ ਨਹੀਂ ਪੁੱਛਣ ਵਾਲਾ। ਸੋ ਜਿਹਦੇ ਕਰਕੇ ਜਿਹੜਾ ਵਾ ਜੀ ਆਮ ਸਮੱਸਿਆ ਹੁੰਦੀ ਆ। ਸੋ ਤੁਸੀਂ ਅੱਗੇ ਆ ਜਾਓ, ਅਗਲੀਆਂ ਤਸਵੀਰਾਂ ਵੀ ਦਿਖਾਓ। ਸਾਰਾ ਹੀ ਰੋਡ ਬਲੌਕ ਆ ਜੀ। ਸੋ ਦੇਖੋ, ਆਪਣੀ ਮਨਮਰਜ਼ੀ ਨਾਲ ਲੋਕੀ ਗੱਡੀਆਂ ਲਾ ਜਾਂਦੇ ਆ ਔਰ ਦਿੱਕਤਾਂ ਦਾ ਸਾਹਮਣਾ ਜਿਹੜਾ ਵਾ ਆਮ ਲੋਕਾਂ ਨੂੰ ਕਰਨਾ ਪੈਂਦਾ ਜੀ। ਹੁਣ ਇਹ ਦੇਖੋ, ਆਹ ਤਕਰੀਬਨ, ਇਹ ਦਿਖਾਓ ਗੱਡੀ ਘੁਮਾ ਕੇ ਜਰਾ ਜੀ, ਇਹ ਗੱਡੀਆਂ ਕਿੱਦਾਂ ਲੱਗੀਆਂ ਜੀ। ਕੋਈ ਵੀ ਗੱਡੀ ਪਾਰਕਿੰਗ 'ਚ ਨਹੀਂ ਹੈਗੀ। ਘੁਮਾਓ ਕੈਮਰਾ, ਅੱਗੇ ਆ ਜਾਓ।
ਸੋ ਜੇ ਤੁਸੀਂ, ਮੈਨੂੰ ਇੱਕ ਤੇ ਹੈਰਾਨਗੀ ਇਸ ਚੀਜ਼ ਦੀ ਵੀ ਆ ਵੀ ਨਗਰ ਕੌਂਸਲ ਜਿਹੜਾ ਵਾ ਕਿੱਦਾਂ ਜਿਵੇਂ ਇਹਨਾਂ ਨੂੰ ਜਿਹੜਾ ਜੀ ਪਰਮਿਸ਼ਨ ਦੇ ਦਿੰਦਾ ਵਾ। ਇਹ ਜਿਹੜੀਆਂ ਬਿਲਡਿੰਗਾਂ ਜਿਹੜੀਆਂ ਵਾ ਖੜ੍ਹੀਆਂ ਕੀਤੀਆਂ ਜਾਂਦੀਆਂ ਵਾ, ਪਰਮਿਸ਼ਨ ਕਿੱਦਾਂ ਮਿਲ ਜਾਂਦੀ ਇਹਨਾਂ ਨੂੰ? ਸੋ ਇਹ ਦਿਖਾਓ ਤੁਸੀਂ ਇਹ ਵੀ, ਆਹ ਦੇਖੋ, ਸਾਰਾ ਅੱਗੇ ਸਕੂਟਰ ਮੋਟਰਸਾਈਕਲ ਲੱਭਣਗੇ ਤੁਹਾਨੂੰ। ਮਤਲਬ ਵੀ ਕਿਸੇ ਵੀ ਦੁਕਾਨਦਾਰ, ਕਿਸੇ ਵੀ ਸ਼ੋਰੂਮ ਵਾਲੇ ਕੋਲ, ਕਿਸੇ ਕੋਲ ਪਾਰਕਿੰਗ ਦਾ ਇੰਤਜ਼ਾਮ ਨਹੀਂ ਹੈਗਾ ਜੀ। ਸੋ ਸਾਰੇ ਸੜਕਾਂ 'ਤੇ ਵਹੀਕਲ ਲੱਗੇ ਦੇ ਆ, ਜਿਹਦੇ ਕਰਕੇ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਰੋਜ਼ ਜਿਹੜਾ ਵਾ ਜੀ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਵਾ। ਸੋ ਟਰੈਫਿਕ ਦੀ ਸਮੱਸਿਆ ਲਗਾਤਾਰ ਇੱਥੇ ਬਣੀ ਰਹਿੰਦੀ ਆ। ਹਾਲਾਤ ਬਹੁਤ ਮਾੜੇ ਹੋ ਗਏ ਨੇ ਜੀ। ਇਹ ਬਹਿਲ ਸਾਹਿਬ ਦੀ ਕੋਠੀ ਨਾਲ ਆ, ਸੋ ਕੋਠੀ ਦੇ ਲਾਗੇ ਅਸੀਂ ਪਹੁੰਚ ਗਏ ਹਾਂ। ਸੋ ਲਾਇਬ੍ਰੇਰੀ ਚੌਂਕ ਤੱਕ ਇਹੀ ਹਾਲਾਤ ਨੇ। ਔਰ ਇਹਦੇ ਨਾਲ ਜਿਹੜਾ ਜੇ ਗੱਲ ਕਰੀਏ ਨਾਲੇ ਦੀ, ਨਾਲਾ ਵੀ ਦਿਖਾਇਓ ਜੀ। ਇਹਦੇ ਨਾਲ ਇੱਕ ਹੋਰ ਤੁਹਾਨੂੰ ਲਾਪਰਵਾਹੀ ਦਿਖਾਉਂਦੇ ਆ। ਨਾਲਾ ਜਿਹੜਾ ਵਾ ਜੀ ਪਤਾ ਨਹੀਂ ਕਦ ਦਾ ਬੰਦ ਪਿਆ ਦਾ ਵਾ। ਸੋ ਇਹ ਦੇਖੋ ਤੁਸੀਂ, ਇਹ ਨਾਲਾ ਇੱਥੋਂ ਬਲੌਕ ਆ। ਇਹ ਇਹਨਾਂ ਨੇ ਦੇਖੋ ਜੀ ਅੱਗੋਂ ਇਹ ਥੜਾ ਬਣਾ ਤਾ, ਥੜਾ ਬਣਾ ਕੇ ਤੇ ਨਾਲੇ ਨੂੰ ਬੰਦ ਕਰਤਾ ਦਾ ਵਾ। ਸੋ ਇਹ ਲਾਪਰਵਾਹੀਆਂ ਦੇਖੋ, ਇਹ ਤਾਂ ਇੱਥੇ ਜਿਹੜੇ ਲੋਕ ਰਹਿੰਦੇ ਨੇ, ਜਿਹਨਾਂ ਨੇ ਕਾਰੋਬਾਰ ਕਰਦੇ ਨੇ, ਉਹਨਾਂ ਦੀਆਂ ਲਾਪਰਵਾਹੀਆਂ ਵਾ ਜੀ। ਉਸ ਸਾਈਡ ਤੋਂ ਵੀ ਨਾਲਾ ਬੰਦ ਹੈ, ਇੱਧਰੋਂ ਵੀ ਨਾਲਾ ਬੰਦ ਹੈ। ਹੁਣ ਆਹ ਦੇਖੋ, ਇਹ ਪਾਣੀ ਦੇਖੋ ਕਿਹੜਾ ਜਾ ਰਿਹਾ ਜੀ, ਇਹ ਸੀਵਰੇਜ ਦਾ ਪਾਣੀ ਹੈ ਨਾ। ਹੁਣ ਦੇਖੋ ਤੁਸੀਂ ਖੁਦ ਹੈਰਾਨ ਹੋ, ਜੇ ਨਾਲਾ ਹੀ ਸਾਰਾ ਬਲੌਕ ਹੋਏਗਾ ਤੇ ਪਾਣੀ ਜਾਏਗਾ ਕਿੱਥੇ ਜੀ? ਸੋ ਇਹ ਹਾਲਾਤ ਨੇ ਜੀ ਸਾਡੇ ਗੁਰਦਾਸਪੁਰ ਦੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟਰੈਫਿਕ ਵਿਵਸਥਾ ਖਰਾਬ ਆ, ਟਰੈਫਿਕ ਦਾ ਜਿਹੜਾ ਉਹ ਜੀ ਹਾਲਾਤ ਬੜੇ ਮਾੜੇ ਆ। ਸੋ ਪਿਛਲੇ ਦਿਨੀਂ ਐਸਐਸਪੀ ਗੁਰਦਾਸਪੁਰ ਵੀ ਜਿਹੜੇ ਆ ਜੀ ਬਾਜ਼ਾਰ 'ਚ ਆਏ ਸੀ ਔਰ ਉਹਨਾਂ ਨੇ ਸਪੈਸ਼ਲੀ ਹਦਾਇਤਾਂ ਕੀਤੀਆਂ ਸੀ ਵੀ ਟਰੈਫਿਕ ਵਿਵਸਥਾ ਨੂੰ ਸੁਚਾਰੂ ਕਰਨ ਲਈ ਜਿਹੜਾ ਵਾ ਡੇਲੀ ਅਭਿਆਨ ਚਲਾਇਆ ਜਾਏਗਾ। ਪਰ ਖੂਹ ਖਾਤੇ ਸਭ ਕੁਝ ਪੈ ਗਿਆ ਜੀ, ਕੋਈ ਅਭਿਆਨ ਨਹੀਂ ਚੱਲਿਆ। ਇੱਕ ਦਿਨ ਫਾਰਮੈਲਿਟੀ ਕੀਤੀ ਗਈ ਕਮੇਟੀ ਘਰ ਵੱਲੋਂ, ਉਸ ਤੋਂ ਬਾਅਦ ਕਿਸੇ ਨੇ ਕੋਈ ਧਿਆਨ ਨਹੀਂ ਮਾਰਿਆ ਜੀ। ਸੋ ਇਹ ਲਾਪਰਵਾਹੀ ਜਿਹੜੀ ਹੈ ਜੀ ਸਾਡੇ ਨਗਰ ਕੌਂਸਲ ਦੀ ਵੀ ਲਾਪਰਵਾਹੀ ਹੈ ਔਰ ਟਰੈਫਿਕ ਪੁਲਿਸ ਦੀ ਵੀ ਅਸੀਂ ਕਹਾਂਗੇ ਲਾਪਰਵਾਹੀ ਹੈ, ਜਿਹੜੇ ਧਿਆਨ ਨਹੀਂ ਦੇ ਰਹੇ। ਯੈਲੋ ਲਾਈਨ ਮਾਰੋ ਤੁਸੀਂ, ਯੈਲੋ ਲਾਈਨ ਮਾਰੀ ਹੋਵੇ ਔਰ ਹਦਾਇਤ ਕੀਤੀ ਹੋਵੇ ਵੀ ਜਿਹੜਾ ਯੈਲੋ ਲਾਈਨ ਤੋਂ ਬਾਹਰ ਆਏਗਾ ਉਹਦਾ ਚਲਾਨ ਕੀਤਾ ਜਾਏਗਾ। ਜਦੋਂ ਤੁਸੀਂ ਦੋ ਚਾਰ ਬੰਦਿਆਂ ਦੇ ਚਲਾਨ ਕਰੋਗੇ ਤਾਂ ਆਪੇ ਲੋਕ ਜਿਹੜੇ ਸਹੀ ਦੇ ਹੋ ਜਾਣਗੇ ਜੀ। ਔਰ ਖਾਸ ਕਰਕੇ ਜਿਹੜੀਆਂ ਸ਼ਾਪਸ ਨੇ ਇੱਥੇ ਜਾਂ ਜਿਹੜੇ ਸ਼ੋਰੂਮ ਨੇ, ਉਹਨਾਂ ਨੂੰ ਹਦਾਇਤ ਕੀਤੀ ਜਾਵੇ ਵੀ ਉਹ ਜਿਹੜੇ ਜੀ ਆਪਣੇ ਵਹੀਕਲ ਜਿਹੜੇ ਆ ਆਪਣੇ ਅੰਦਰ ਲਗਾਉਣ, ਨਾ ਕਿ ਸੜਕ 'ਤੇ ਲਗਾਉਣ। ਜੇਕਰ ਰੋਡ 'ਤੇ ਕੋਈ ਲਗਾਉਣਾ ਵੀ ਹੈ ਤਾਂ ਕੋਈ ਹੱਦਬੰਦੀ ਹੋਏ, ਹੱਦਬੰਦੀ ਦੇ ਅੰਦਰ ਲਗਾਉਣ ਜੀ। ਸੋ ਇਹ ਸਾਰੀਆਂ ਹਦਾਇਤਾਂ ਜਿਹੜੀਆਂ ਜ਼ਰੂਰੀ ਆ ਜੀ, ਸਮੇਂ ਦੀ ਲੋੜ ਆ, ਤਾਂ ਹੀ ਸਾਡੇ ਸ਼ਹਿਰ ਦੀ ਟਰੈਫਿਕ ਵਿਵਸਥਾ ਸਹੀ ਹੋਏਗੀ। ਸੋ ਉਮੀਦ ਕਰਾਂਗੇ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਸਮੱਸਿਆ ਦਾ ਹੱਲ ਕਰੇਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।